ਤੁਸੀਂ ਕਦੇ ਮਰਦ ਦਾ ਬੂਟਾ ਸੁਣਿਆ ਹੈ? ਮਰਦ ਤੁਸੀਂ ਸੁਣਿਆ ਜ਼ਰੂਰ ਹੋਣਾ ਹੈ ਸ਼ਬਦ ਜੋ ਇਨਸਾਨ ਬੰਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ, ਪਰ ਮੇਰੇ ਹੱਥ ਦੇ ਵਿੱਚ ਇਹ ਜਿਹੜਾ ਬੂਟਾ ਹੈ ਇਹ ਵੀ ਮਰਦ ਦਾ ਬੂਟਾ ਹੈ।
ਚਮਤਕਾਰੀ ਇੰਨੇ ਫਾਇਦੇ ਹੈਗੇ ਆ, ਛੱਡ ਦਿਓ ਗੱਲਾਂ। ਤੁਸੀਂ ਸ਼ੂਗਰ ਤੋਂ ਸ਼ੁਰੂ ਹੋ ਜਾਓ, ਪੁਰਾਣਾ ਬੁਖਾਰ ਲੈ ਲਓ, ਸਾਹ ਦਮਾ ਲੈ ਲਓ, ਚਮੜੀ ਦੇ ਰੋਗ ਲੈ ਲਓ, ਮਰਦਾਨਾ ਕਮਜ਼ੋਰੀ ਲੈ ਲਓ। ਇਸ ਤੋਂ ਇਲਾਵਾ ਹੋਰ ਜਿਹੜੀਆਂ ਇਹ ਸਮੱਸਿਆਵਾਂ ਹੋ ਜਾਂਦੀਆਂ ਨੇ, ਚਮੜੀ ਦੇ ਰੋਗ ਜਿਹੜੇ ਨੇ ਬਹੁਤ ਸਾਰੇ ਹੋ ਜਾਂਦੇ ਨੇ ਲੋਕਾਂ ਨੂੰ, ਉਹਦੇ ਤੇ ਲੈ ਲਓ। ਇਹਦਾ ਅਣਗਿਣਤ ਫਾਇਦੇ ਨੇ। ਖਾਜ ਖੁਜਲੀ ਹੈ, ਚਾਹੇ ਤੁਹਾਡੀ ਬਵਾਸੀਰ ਹੀ ਕਿਉਂ ਨਾ ਹੋਵੇ।
ਠੀਕ ਹੈ।
ਸਿੱਧਾ ਪੱਤਾ ਤੋੜਿਆ, ਹੋਰ ਤੁਹਾਡੇ ਕੋਲ ਕੋਈ ਇੰਤਜ਼ਾਮ ਨਹੀਂ, ਐਂ ਘਸਾ ਦਿਓ ਜਿੱਥੇ ਲੜ ਗਈ ਤੁਹਾਡੇ।
ਅੱਛਾ,
ਇਸ ਤਰ੍ਹਾਂ ਕਰਕੇ ਤੁਸੀਂ ਘਸਾ ਸਕਦੇ ਹੋ, ਇਹ ਦੇਖੋ, ਠੀਕ ਹੈ।
ਠੀਕ ਹੈ। ਉਹ ਫਿਰ ਜਿਹੜੀ ਸਵੈਲਿੰਗ ਹੈ ਜਾਂ ਸੁੱਜ।
ਉਹ ਥੋੜੀ ਦੇਰ ਬਾਅਦ ਹੀ ਪਤਾ ਨਹੀਂ ਲੱਗਣਾ ਜੀ ਤੁਹਾਨੂੰ, ਦੋ ਘੰਟਿਆਂ ਬਾਅਦ ਅਹਿਸਾਸ ਨਹੀਂ ਹੋਣਾ ਕਿ ਮੇਰੇ ਮੱਛਰ ਮੱਖੀ ਕੁਛ ਵੀ ਲੜਿਆ ਸੀਗਾ।
ਅੱਛਾ,
ਸ਼ੂਗਰ ਬਹੁਤ ਵੱਡਾ ਇੱਕ ਮਹਾਮਾਰੀ ਬਣੀ ਪਈ ਹੈ ਵਰਲਡ ਦੇ ਅੰਦਰ। ਚਾਰ ਕੁ ਪੱਤਿਆਂ ਦਾ ਤੁਸੀਂ ਰਸ ਜਿਹੜਾ ਹੈ, ਇੰਨੇ ਕੁ ਪੱਤਿਆਂ ਦਾ ਰਸ ਕੱਢ ਲਓ ਤੇ ਉਹਦੇ 'ਚ ਤੁਸੀਂ ਥੋੜ੍ਹਾ ਜਿਹਾ
ਜੀ, ਠੀਕ ਹੈ ਜੀ,
ਆਪਾਂ ਮੰਨ ਕੇ ਚੱਲੀਏ ਥੋੜ੍ਹਾ ਜਿਹਾ ਇਹਦੇ 'ਚ ਅਦਰਕ ਦਾ ਰਸ ਵੀ ਮਿਲਾ ਲਓ, ਡਾਈਜੈਸਟਿਵ ਹੋਰ ਹੋ ਜਾਏਗਾ। ਤੇ ਇਕੱਲੇ ਆ ਸ਼ੂਗਰ ਦੇ ਉੱਤੇ ਇੰਨੇ ਰਾਮਬਾਣ ਕੰਮ ਕਰਦੇ ਆ, ਤੁਸੀਂ ਭੁੱਲ ਜਾਓਗੇ ਵੀ ਸ਼ੂਗਰ ਹੁੰਦੀ ਕੀ। ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਇਹਦਾ ਜਿਹੜਾ ਹੌਲੀ ਹੌਲੀ ਜਿਹੜਾ ਇਹਦਾ ਫਾਇਦਾ ਹੁੰਦਾ, ਰਿਜ਼ਲਟ ਆਉਂਦੇ ਜਾਂਦੇ ਆ। ਸ਼ੂਗਰ ਦੇ ਉੱਤੇ ਡਾਇਆਪਰੋ ਕਰਕੇ ਇਹ ਚੀਜ਼ ਹੈ ਜਿਹੜੀ, ਇਹ ਸਾਡੀ ਮੀਡੀਅਮ ਐਵਰੇਜ ਆ ਜਾਂਦੀ ਹੈ।
ਓਕੇ।
ਇਸ ਤੋਂ ਗੋਲਡ ਪੈਕ ਵੀ ਹੈ ਸਾਡੇ ਸ਼ੂਗਰ ਦੇ ਨਾਲ।
ਇਹ ਤੁਹਾਡਾ ਨੁਸਖਾ ਜਿਹੜਾ ਕਿੰਨੇ ਟਾਈਮ 'ਚ ਕੰਮ ਕਰੂਗਾ?
ਇਹ ਬਹੁਤ ਹੀ ਥੋੜ੍ਹੇ ਟਾਈਮ ਦੇ ਅੰਦਰ, ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ। ਸ਼ੂਗਰ ਦੇ ਉੱਪਰ ਕੀ ਹੈਗਾ ਕਿ ਇਨਸੂਲਿਨ ਜਿਹਨਾਂ ਲੋਕਾਂ ਨੂੰ ਲੱਗਣ ਲੱਗ ਜਾਂਦਾ, ਤਾਂ ਇਨਸੂਲਿਨ ਛੁਡਵਾਉਣਾ ਸਾਡੇ ਕੋਲ ਪੂਰਾ ਪੂਰਾ ਇੰਤਜ਼ਾਮ ਹੈ।
ਜਿਸ ਤਰੀਕੇ ਨਾਲ ਇਹਦਾ ਨਾਂ ਹੈਗਾ ਮਰਦ ਬੂਟਾ, ਤੇ ਫਿਰ ਇਹ ਮਰਦਾਂ ਵਾਲੇ ਕੰਮ ਦੇ ਵਿੱਚ ਕੁਝ ਹੈਲਪ ਕਰੂਗਾ ਬੰਦੇ ਦੀ ਜਿਹੜੇ ਕਮਜ਼ੋਰ ਹੋਏ ਫਿਰਦੇ ਨੇ?
ਆਹ ਇਹਦੀਆਂ ਫਲੀਆਂ ਦੇ ਬੀਜ ਨੇ ਜੀ, ਇਹਦੇ ਵਿੱਚੋਂ ਜਿਹੜੇ ਨਿਕਲਦੇ ਆ।
ਇਹ ਫਲੀਆਂ ਦੇ ਬੀਜ ਵੀ ਕੰਮ ਆਉਂਦੇ ਨੇ ਜੀ?
ਬਿਲਕੁਲ ਜੀ, ਬੀਆਂ ਵਰਗੀ ਤਾਂ ਰੀਸ ਹੀ ਕੋਈ ਨਹੀਂ ਜੀ, ਬਹੁਤ ਜ਼ਬਰਦਸਤ ਚੀਜ਼ ਹੈਗੀ ਹੈ ਇਹ। ਤੁਹਾਡੀ ਜਿਹੜੀ ਸ਼ੀਘਰ ਪਤਨ ਦੀ ਸਮੱਸਿਆ ਹੈ, ਜਿਹੜੀ ਤੁਹਾਡੀ ਮਰਦਮੀ ਤਾਕਤ ਘਟ ਜਾਂਦੀ ਹੈ, ਉਹ ਥੋੜ੍ਹੇ ਦਿਨਾਂ ਦੇ ਅੰਦਰ ਹੀ ਤੁਹਾਡੀ ਗਾਇਬ ਹੋਣੀ ਸ਼ੁਰੂ ਹੋ ਜਾਂਦੀ ਹੈ। ਵੀਰਾ ਐਕਸ ਦੇ ਵਿੱਚ ਇਹੋ ਜਿਹੀਆਂ ਕਮ ਸੇ ਕਮ ਸਤਾਈ ਤੋਂ ਅਠਾਈ ਜੜੀ ਬੂਟੀਆਂ ਮਿਲਾ ਕੇ ਇਹਨੂੰ ਤਿਆਰ ਕੀਤਾ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਨਗਰੀਡੀਐਂਟਸ ਇੱਥੋਂ ਸਟਾਰਟ ਹੁੰਦੇ ਆ।
ਮਤਲਬ ਇਦਾਂ ਦੇ ਸਾਰੇ ਨੁਸਖੇ ਫਾਰਮੂਲੇ ਦੇ ਵਿੱਚ ਨੇ।
ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਐਕਸਟਰਾ ਸੋਨਾ ਚਾਂਦੀ ਤੱਕ ਮਿਲਾਇਆ ਜਾਂਦਾ ਇਹਦੇ ਵਿੱਚ।
ਠੀਕ ਹੈ,
ਇਹਦਾ ਕਾੜਾ ਕਰ ਲਓ, ਕਾੜੇ ਨੂੰ ਤੁਸੀਂ ਸਵੇਰੇ ਖਾਲੀ ਪੇਟ ਲੈਣਾ ਸਟਾਰਟ ਕਰ ਦਿਓ ਤਾਂ ਪੁਰਾਣੇ ਬੁਖਾਰਾਂ ਦੀ ਜੜ ਪੁੱਟ ਦਿੰਦਾ। ਦੋ ਦੋ ਸਾਲ ਵਾਲਾ ਬੁਖਾਰ ਜਿਹੜਾ ਉਹ ਨਹੀਂ ਲੱਭੇਗਾ ਤੁਹਾਨੂੰ।
ਠੀਕ ਹੈ।
ਤੇ ਇਸ ਨੂੰ ਵੀ ਲੈ ਕੇ ਤੁਸੀਂ ਇਹਦੇ ਸਾਰੇ ਜਿਹੜੇ ਗੁਣ ਨੇ ਵੇਖਣੇ।
ਇਹ ਕੀ ਕਰੂਗਾ ਤੁਹਾਡਾ ਸਵਾਸ ਨਿਲ?
ਸ਼ਵਾਸਨਿਲ ਦਾ ਕੰਮ ਹੈ ਖੰਘ, ਰੇਸ਼ਾ, ਨਜ਼ਲਾ, ਜ਼ੁਕਾਮ, ਛਾਤੀ 'ਚ ਬਲਗਮ ਭਰ ਜਾਣਾ। ਲਗ ਲੋਕੀ ਅੱਧਾ ਅੱਧਾ ਕੋਲਾ ਰਾਤ ਨੂੰ ਬਲਗਮ ਦਾ ਕੱਢ ਦਿੰਦੇ ਆ ਸੁੱਤੇ ਸੁੱਤੇ। ਉਹ ਸਾਰੀਆਂ ਚੀਜ਼ਾਂ ਦੇ ਉੱਤੇ ਇਹਨੇ ਪੂਰਾ ਦਾ ਪੂਰਾ ਕੰਟਰੋਲ ਰੱਖਣਾ ਆਪਦਾ।
ਤੇ ਫਿਰ ਇੱਕ ਸਭ ਤੋਂ ਵੱਡੀ ਜਿਹੜੀ ਬਿਮਾਰੀ ਅੱਜ ਕੱਲ੍ਹ ਉਹ ਫੈਲ ਰਹੀ ਹੈ, ਹਾਥੀ ਪਗਾ, ਐਲੀਫੈਂਟਾਈਟਿਸ, ਜਿਨ੍ਹਾਂ ਦੇ ਪੈਰ ਜਿਹੜੇ ਨੇ ਐਡੇ ਮੋਟੇ ਹੋ ਜਾਂਦੇ ਆ, ਸੁੱਜ ਕੇ ਇੰਨੇ ਮੋਟੇ ਪੈਰ ਹੋ ਗਏ, ਠੀਕ ਹੈ, ਉਹਨਾਂ ਦੇ ਉੱਪਰ ਇਹ ਬਹੁਤ ਵਧੀਆ ਕੰਮ ਕਰਦਾ ਹੈ।
ਉਹ ਕੀ ਹੁੰਦਾ ਜੀ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਸੀਂ ਕਦੇ ਮਰਦ ਦਾ ਬੂਟਾ ਸੁਣਿਆ ਹੈ? ਮਰਦ ਤੁਸੀਂ ਸੁਣਿਆ ਜ਼ਰੂਰ ਹੋਣਾ ਹੈ ਸ਼ਬਦ ਜੋ ਇਨਸਾਨ ਬੰਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ, ਪਰ ਮੇਰੇ ਹੱਥ ਦੇ ਵਿੱਚ ਇਹ ਜਿਹੜਾ ਬੂਟਾ ਹੈ ਇਹ ਵੀ ਮਰਦ ਦਾ ਬੂਟਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ, ਇਹ ਜਾਣਕਾਰੀ ਦੇ ਰਹੇ ਨੇ ਸਾਡੇ ਨਾਲ ਜੜੀ ਬੂਟਿਆਂ ਨਾਲ ਗੱਲਬਾਤ ਕਰਨ ਵਾਲੇ ਡਾਕਟਰ ਗੁਰਮੀਤ ਸਿੰਘ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਤੁਹਾਡਾ ਵੀ ਬਹੁਤ ਸਵਾਗਤ ਹੈ ਜੀ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਬੜਾ ਚਾਅ ਹੈਗਾ ਅੱਜ, ਇਹ ਤੁਸੀਂ ਬੂਟਾ ਦਿਖਾ ਰਹੇ ਹੋ, ਤੁਸੀਂ ਕਹਿ ਰਹੇ ਹੋ ਮਰਦ ਦਾ ਬੂਟਾ ਹੈ, ਮਰਦ ਦਾ ਬੂਟਾ ਵੀ ਕੋਈ ਹੁੰਦਾ ਜੀ?
ਹਾਂ, ਮਰਦ ਦਾ ਬੂਟਾ ਹੀ ਹੈ ਇਹ। ਐਕਚੁਅਲੀ ਇਹਨੂੰ ਕਾਸ ਮਰਦ ਕਿਹਾ ਜਾਂਦਾ।
ਕਾਸ ਮਰਦ।
ਕਾਸ ਮਰਦ, ਹਾਂ, ਤੁਸੀਂ ਜਿਹੜਾ ਬੋਲ ਰਹੇ ਸੀ ਠੀਕ ਹੈ, ਉਹ ਮਰਦਾਂ ਦੇ ਉੱਤੇ ਬਹੁਤ ਜ਼ਬਰਦਸਤ ਕਾਮਯਾਬ ਹੈ। ਜੀਵ ਜੰਤੂ ਪ੍ਰਾਣੀ ਮਾਤਰ ਦੀ ਰੱਖਿਆ ਵਾਸਤੇ, ਸਾਡੇ ਰੋਗਾਂ ਨੂੰ ਦੂਰ ਹਟਾਉਣ ਵਾਸਤੇ, ਖਤਮ ਕਰਨ ਵਾਸਤੇ ਕੁਦਰਤ ਨੇ ਸਾਡੇ ਚਫੇਰੇ ਅਨਮੋਲ ਜੜੀ ਬੂਟੀਆਂ ਦੇ ਰੱਖੀਆਂ ਨੇ, ਜਿਨ੍ਹਾਂ ਦੀ ਆਪਾਂ ਹਮੇਸ਼ਾ ਗਾਹੇ ਬਗਾਹੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਇਸ ਕਾਸ ਮਰਦ ਦੇ ਬੂਟੇ ਬਾਰੇ, ਜਿਹਦੇ ਅਨੇਕਾਂ ਹੀ ਗੁਣ ਨੇ ਤੇ ਇਹ ਬਹੁਤ ਹੀ ਅਵੇਸਲਾ ਜਿਹਾ ਬੂਟਾ ਹੈ। ਲੋਕਾਂ ਨੇ ਇਹਨੂੰ ਕਦੇ ਨਾ ਚੱਜ ਨਾਲ ਸੁਣਿਆ ਨਹੀਂ ਇਹਦਾ ਨਾਮ। ਇਹਨੂੰ ਕਸੌਂਦੀ ਵੀ ਕਹਿੰਦੇ।
ਨਹੀਂ, ਮੈਂ ਮੈਂ ਪਹਿਲੀ ਵਾਰ ਸੁਣਿਆ ਤੁਸੀਂ ਕਿਹਾ ਕਾਸ ਮਰਦ, ਮੈਂ ਕਿਹਾ ਇਹ ਕਿਹੜਾ ਬੂਟਾ ਆ ਗਿਆ?
ਤੁਸੀਂ ਕਸੌਂਦੀ ਨਾਮ ਸੁਣਿਆ? ਕਸੌ ਕਸੌਂਦੀ, ਇਹ ਕਸੌਂਦੀ ਦਾ ਬੂਟਾ ਅਸਲ 'ਚ।
ਕਸੌਂਦੀ ਤਾਂ ਸੁਣਿਆ ਜੀ। ਓਕੇ
ਇਹਨੂੰ ਕੌਫੀ ਸਿਨਾ ਵੀ ਕਹਿੰਦੇ ਨੇ।
ਓਕੇ,
ਇਹ ਕੌਫੀ ਵਾਂਗੂ ਵੀ ਬਣਾਇਆ ਜਾ ਸਕਦਾ ਇਹਦੀ।
ਮਤਲਬ ਜੌਨ ਸੈਨਾ ਮੈਨੂੰ ਲੱਗਦਾ ਉਹਦੇ ਤੇ ਹੀ ਬਣਿਆ ਫਿਰ ਤਗੜਾ।
ਹਾਂ, ਇਹਦੀ ਇਹਦੀ ਜਿਹੜੀ ਆਪਾਂ ਹੁਣ ਰੈਸਪੀ ਦੱਸਾਂਗੇ ਕੌਫੀ ਦੀ ਵੀ, ਕੌਫੀ ਕਿੱਦਾਂ ਬਣਦੀ ਹੈ, ਤੇ ਬਾਕੀ ਇਹਦੇ ਤੇ ਹੋਰ ਬਹੁਤ ਸਾਰੇ ਚਮਤਕਾਰੀ ਇੰਨੇ ਫਾਇਦੇ ਹੈਗੇ ਆ, ਛੱਡ ਦਿਓ ਗੱਲਾਂ।
ਜੀ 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 ਹੂੰ
ਤੁਸੀਂ ਸ਼ੂਗਰ ਤੋਂ ਸ਼ੁਰੂ ਹੋ ਜਾਓ, ਪੁਰਾਣਾ ਬੁਖਾਰ ਲੈ ਲਓ, ਸਾਹ ਦਮਾ ਲੈ ਲਓ, ਚਮੜੀ ਦੇ ਰੋਗ ਲੈ ਲਓ, ਮਰਦਾਨਾ ਕਮਜ਼ੋਰੀ ਲੈ ਲਓ, ਇਸ ਤੋਂ ਇਲਾਵਾ ਹੋਰ ਜਿਹੜੀਆਂ ਇਹ ਸਮੱਸਿਆਵਾਂ ਹੋ ਜਾਂਦੀਆਂ ਨੇ, ਚਮੜੀ ਦੇ ਰੋਗ ਜਿਹੜੇ ਨੇ ਬਹੁਤ ਸਾਰੇ ਹੋ ਜਾਂਦੇ ਨੇ ਲੋਕਾਂ ਨੂੰ, ਉਹਦੇ ਤੇ ਲੈ ਲਓ। ਇਹਦਾ ਅਣਗਿਣਤ ਫਾਇਦੇ ਨੇ। ਖਾਜ ਖੁਜਲੀ ਹੈ, ਚਾਹੇ ਤੁਹਾਡੀ ਬਵਾਸੀਰ ਕਿਉਂ ਨਾ ਹੋਵੇ, ਤੁਹਾਨੂੰ ਖਾਂਸੀ, ਕਾਲੀ ਖਾਂਸੀ, ਕੁੱਤਾ ਖਾਂਸੀ, ਜਿਹੜੀ ਮਰਜ਼ੀ ਖਾਂਸੀ ਹੋ ਗਈ ਹੋਵੇ, ਸਾਰਿਆਂ ਦੇ ਉੱਤੇ, ਮੱਛਰ ਮੱਖੀ ਅਗਰ ਤੁਹਾਨੂੰ ਵੱਢ ਲੇ, ਉਹਦੇ ਤੇ ਵੀ ਇਹਦੇ ਪੱਤਿਆਂ ਦਾ ਰਸ ਕੰਮ ਆਊਗਾ। ਆਪਾਂ ਸਾਰੀਆਂ ਗੱਲਾਂ ਕਰਦੇ ਜਾਂਦੇ ਹਾਂ। ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ, ਚਲੋ ਅੱਜ ਸ਼ੂਗਰ ਦੀ ਲੈ ਲੈਂਦੇ ਹਾਂ। ਸ਼ੂਗਰ ਬਹੁਤ ਵੱਡਾ ਇੱਕ ਮਹਾਮਾਰੀ ਬਣੀ ਪਈ ਹੈ ਵਰਲਡ ਦੇ ਅੰਦਰ। ਉਹਦੇ ਤੇ ਦਾ ਸਭ ਤੋਂ ਵਧੀਆ ਜਿਹੜਾ ਕੰਮ ਹੈ, ਚਾਰ ਕੁ ਪੱਤੇ ਜਿਹੜੇ ਆ ਹੁੰਦੇ ਨੇ, ਆ ਜਿਹੜੇ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਚਾਰ ਕੁ ਪੱਤਿਆਂ ਦਾ ਤੁਸੀਂ ਰਸ ਜਿਹੜਾ ਹੈ, ਇੰਨੇ ਕੁ ਪੱਤਿਆਂ ਦਾ ਰਸ ਕੱਢ ਲਓ ਤੇ ਉਹਦੇ 'ਚ ਤੁਸੀਂ ਥੋੜ੍ਹਾ ਜਿਹਾ
ਜੀ ਜੀ ਠੀਕ ਹੈ।
ਜੀ।
ਆਪਾਂ ਮੰਨ ਕੇ ਚੱਲੀਏ ਥੋੜਾ ਜਿਹਾ ਇਹਦੇ 'ਚ ਅਦਰਕ ਦਾ ਰਸ ਵੀ ਮਿਲਾ ਲਓ, ਡਾਈਜੈਸਟਿਵ ਹੋਰ ਹੋ ਜਾਏਗਾ। ਤੇ ਇਕੱਲੇ ਆ ਸ਼ੂਗਰ ਦੇ ਉੱਤੇ ਇੰਨੇ ਰਾਮਬਾਣ ਕੰਮ ਕਰਦੇ ਆ, ਤੁਸੀਂ ਭੁੱਲ ਜਾਓਗੇ ਵੀ ਸ਼ੂਗਰ ਹੁੰਦੀ ਕੀ। ਥੋੜੇ ਦਿਨਾਂ ਦੇ ਅੰਦਰ ਅੰਦਰ ਇਹਦਾ ਜਿਹੜਾ ਹੌਲੀ ਹੌਲੀ ਜਿਹੜਾ ਇਹਦਾ ਫਾਇਦਾ ਹੁੰਦਾ, ਰਿਜ਼ਲਟ ਆਉਂਦੇ ਜਾਂਦੇ ਆ। ਤੇ ਸ਼ੂਗਰ ਨਾ ਮੁਰਾਦ ਬਿਮਾਰੀ ਤੁਹਾਡੀ ਇਹਦੇ ਨਾਲ ਤੁਸੀਂ ਦੂਰ ਕਰ ਸਕਦੇ ਹੋ। ਬਹੁਤ ਲੰਮੇ ਸਮੇਂ ਤੱਕ ਇਹਦਾ ਪ੍ਰਯੋਗ ਕਰਦੇ ਰਹੋਗੇ, ਸ਼ੂਗਰ ਦੇ ਨਾਲ ਜਿਹੜੀਆਂ ਆਈਆਂ ਕਮਜ਼ੋਰੀਆਂ ਨੇ, ਚਾਹੇ ਉਹ ਤੁਹਾਡੀ ਮਰਦਮੀ ਕਮਜ਼ੋਰੀ ਹੈ, ਚਾਹੇ ਤੁਹਾਡੇ ਕੋਲੇਸਟ੍ਰੋਲ ਵੱਧ ਗਿਆ ਹੋਇਆ, ਟ੍ਰਾਈਗਲੀਸਰਾਈਡ ਵੱਧ ਗਏ ਹੋਏ ਹੈ, ਉਹਦੇ ਨਾਲ ਉਹਦੇ ਵਿੱਚ ਵੀ ਇਹ ਬਹੁਤ ਜ਼ਬਰਦਸਤ ਫਾਇਦਾ ਕਰਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਇਹਦੇ ਬੀ ਮੰਨ ਲਓ ਜਿਹੜੇ ਹੈਗੇ ਇਹਦੇ, ਹੁਣ ਆਪਾਂ ਬੀਆਂ ਦੀ ਗੱਲ ਕਰ ਲਈਏ, ਇਹ ਮੇਰੇ ਹੱਥ 'ਚ ਫਲੀਆਂ ਨੇ,
ਅੱਛਾ, ਜਿਹੜੀ ਆ ਲੱਗੀਆਂ ਹੋਈਆਂ ਨੇ, ਇਹ ਤੁਸੀਂ ਦੇਖੋ, ਇਹ ਫਲੀਆਂ ਜਿਹੜੀਆਂ ਲੱਗੀਆਂ ਵੀ ਹੋਈਆਂ ਨੇ ਇੱਥੇ, ਆਹ ਚੀਜ਼ ਹੈ ਜੀ, ਇਹ ਇਹੀ ਤੋੜ ਕੇ ਤੋੜੀ ਹੋਈ ਹੈ ਜੀ।
ਆਹ ਫਲੀਆਂ ਲੱਗੀਆਂ ਜੀ, ਆਹ ਫਲੀਆਂ ਮੇਰੇ ਹੱਥ 'ਚ ਨੇ ਇਹਦੇ ਆ।
ਓਕੇ ਓਕੇ ਓਕੇ
ਤੇ ਇਹ ਫਲੀਆਂ ਜਦੋਂ ਆਪਾਂ ਇਹਨਾਂ ਦਾ ਵਿੱਚੋਂ ਬੀ ਕੱਢਦੇ ਆ ਤਾਂ ਇਹ ਇਸ ਤਰ੍ਹਾਂ ਦੇ ਦਿਖਦੇ ਆ। ਆਹ ਇਹਦੀਆਂ ਫਲੀਆਂ ਦੇ ਬੀਜ ਨੇ ਜੀ, ਇਹਦੇ ਵਿੱਚੋਂ ਜਿਹੜੇ ਨਿਕਲਦੇ ਆ।
ਇਹ ਫਲੀਆਂ ਦੇ ਬੀਜ ਵੀ ਕੰਮ ਆਉਂਦੇ ਨੇ ਜੀ?
ਬਿਲਕੁਲ ਜੀ, ਬੀਆਂ ਵਰਗੀ ਤਾਂ ਰੀਸ ਹੀ ਕੋਈ ਨਹੀਂ ਜੀ, ਬਹੁਤ ਜ਼ਬਰਦਸਤ ਚੀਜ਼ ਹੈਗੀ ਆ ਇਹ। ਇਹਨਾਂ ਬੀਆਂ ਦੇ ਇੰਨੇ ਜ਼ਬਰਦਸਤ ਫਾਇਦੇ ਨੇ। ਜੇ ਮੰਨ ਲਓ ਤੁਹਾਨੂੰ ਸ਼ੂਗਰ ਦਾ ਰੋਗ ਹੈ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਸ਼ੂਗਰ ਤੇ ਹਾਲੇ ਪੂਰਾ ਕੰਪਲੀਟ ਕਰ ਲਈਏ, ਇਹਦੇ ਬੀਆਂ ਨੂੰ ਵੀ ਪੀਸ ਕੇ ਭੁੰਨ ਕੇ ਪੀਸ ਲਓ, ਇਹਨੂੰ ਅੱਧੇ ਕੁ ਚਮਚ ਤੋਂ ਥੋੜ੍ਹਾ ਜਿਹਾ ਘੱਟ ਰੱਖ ਕੇ ਸਵੇਰੇ ਸ਼ਾਮ ਦੋ ਟਾਈਮ ਥੋੜ੍ਹਾ ਜਿਹਾ ਪਾਣੀ ਗੁਣਗੁਣਾ ਕਰ ਲਓ, ਖੂਹ ਆਣਾ ਜਿਹਾ ਕਰ ਲਓ, ਉਹ ਲੈਣਾ ਸ਼ੁਰੂ ਕਰ ਦੇਣਾ ਤੇ ਸ਼ੂਗਰ ਨਾਮ ਦੀ ਬਿਮਾਰੀ ਜਿਹੜੀ ਹੈ ਤੁਹਾਡੀ ਹੌਲੀ ਹੌਲੀ ਜੜ੍ਹਾਂ ਚੋਂ ਪੱਟੀ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਬੜੇ ਫੋਨ ਆਏ ਜਦੋਂ ਤੁਹਾਡੀ ਵੀਡੀਓ ਪੈਂਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਬੁਖਾਰ ਹੈ ਜਿਹੜਾ ਹਟਦਾ ਹੀ ਨਹੀਂ। ਬਹੁਤ ਸਾਰੇ ਬੱਚਿਆਂ ਨੂੰ ਇਹ ਦਿੱਕਤ ਹੈਗੀ, ਚਲੋ ਜਵਾਨ ਬੰਦਿਆਂ ਨੂੰ ਤੇ ਘੱਟ ਇਸ਼ੂ ਹੁੰਦਾ, ਔਰ ਬਜ਼ੁਰਗ ਕਹਿੰਦੇ ਨੇ ਸਾਨੂੰ ਦੋ ਦੋ ਸਾਲ ਹੋ ਗਏ, ਹਰ ਤੀਜੇ ਚੌਥੇ ਦਿਨ ਸਾਨੂੰ ਬੁਖਾਰ ਚੜ੍ਹਦਾ। ਪੁਰਾਣੇ ਬੁਖਾਰ ਦਾ ਹੱਲ ਕਰੇਗਾ ਮਰਦ ਬੂਟਾ?
ਇਹ ਪੁਰਾਣੇ ਬੁਖਾਰ ਦੇ ਉੱਤੇ, ਟਾਈਫਾਇਡ ਦੇ ਉੱਤੇ, ਮਲੇਰੀਆ ਦੇ ਉੱਤੇ, ਜਿਹੜਾ ਇਕਾਂਤਰਾ ਜਵਰ ਹੁੰਦਾ ਆ, ਤ੍ਰਿਤੀਆ ਜਵਰ ਹੁੰਦਾ ਆ, ਤੇ ਮੋਤੀ ਝਰਾ ਵੀ ਆਪਾਂ ਇਹਨੂੰ ਮਲੇਰੀਆ ਨੂੰ ਕਹਿ ਇਹਨੂੰ ਟਾਈਫਾਇਡ ਨੂੰ ਕਹਿ ਦਿੰਦੇ ਆ। ਇੰਨੇ ਸਾਰੇ ਬੁਖਾਰਾਂ ਦੇ ਉੱਤੇ ਇਹਦੇ ਜਿਹੜੇ ਪੱਤੇ ਨੇ, ਉਹ ਚਾਰ ਤੋਂ ਛੇ ਪੱਤਿਆਂ ਦਾ ਜਿਹੜਾ ਹੈ ਉਹ ਕਾੜਾ ਕਰ ਲਓ ਤੁਸੀਂ। ਚਾਰ ਤੋਂ ਛੇ ਪੱਤੇ ਇਹਦੇ ਲੈ ਕੇ, ਠੀਕ ਹੈ, ਆ ਛੇ ਪੱਤੇ ਹੁੰਦੇ ਇੱਕ ਦੇ ਵਿੱਚ ਲਗਭਗ, ਇਹਦਾ ਕਾੜਾ ਕਰ ਲਓ।
ਠੀਕ ਹੈ।
ਕਾੜੇ ਨੂੰ ਤੁਸੀਂ ਸਵੇਰੇ ਖਾਲੀ ਪੇਟ ਲੈਣਾ ਸਟਾਰਟ ਕਰ ਦਿਓ ਤਾਂ ਪੁਰਾਣੇ ਬੁਖਾਰਾਂ ਦੀ ਜੜ ਪੁੱਟ ਦਿੰਦਾ। ਦੋ ਦੋ ਸਾਲ ਵਾਲਾ ਬੁਖਾਰ ਜਿਹੜਾ ਉਹ ਨਹੀਂ ਲੱਭੇਗਾ ਤੁਹਾਨੂੰ, ਠੀਕ ਹੈ। ਉਸ ਤੋਂ ਬਾਅਦ ਸਾਹ, ਦਮਾ, ਖਾਂਸੀ, ਬਲਗਮ ਤੁਹਾਡੇ ਬਣੀ ਹੋਈ ਹੈ, ਤਦ ਵੀ ਇਹਨਾਂ ਦੇ ਪੱਤਿਆਂ ਦਾ ਜਿਹੜਾ ਇਹ ਸਾਗ ਬਣਾ ਕੇ ਖਾਧਾ ਜਾ ਸਕਦਾ।
ਸਾਗ ਮਤਲਬ ਇਹਦੀ ਸਬਜ਼ੀ ਬਣਾ ਕੇ ਖਾਧੀ ਜਾ ਸਕਦੀ?
ਬਿਲਕੁਲ ਸਬਜ਼ੀ ਬਣਾ ਕੇ ਖਾਧੀ ਜਾ ਸਕਦੀ। ਵੀਹ ਤੋਂ ਪੱਚੀ ਪੱਤਿਆਂ ਦੀ ਤੁਸੀਂ ਸਬਜ਼ੀ ਬਣਾ ਲਓ, ਉਹਨੂੰ ਤੜਕਾ ਉਸੇ ਤਰ੍ਹਾਂ ਹੀ ਲਾ ਲਓ ਜਿਹੜਾ ਅਸੀਂ ਆਮ ਸਬਜ਼ੀਆਂ ਨੂੰ ਲਾਉਂਦੇ ਆ, ਉਹ ਬਣਾ ਕੇ ਤੁਸੀਂ ਇਹਨੂੰ ਚਟਨੀ ਵਾਂਗੂ ਦੂਸਰੀ ਸਬਜ਼ੀ ਦੇ ਨਾਲ, ਰੋਟੀ ਦੇ ਨਾਲ ਚਟਨੀ ਵਾਂਗੂ ਇਹਨੂੰ ਨਾਲ ਇਸੇ ਸਾਗ ਨੂੰ ਖਾ ਲਓ।
ਠੀਕ ਹੈ
ਤੁਹਾਡੀ ਜਿਹੜੀ ਹੈ ਇਹ ਮੰਨ ਕੇ ਚੱਲੋ ਦਮਾ, ਸਾਹ, ਜਿਹੜੀ ਤੁਹਾਡੇ ਫੇਫੜਿਆਂ ਦੀ ਕਮਜ਼ੋਰੀ ਹੈ, ਪਲੂਰਸੀ ਹੈ, ਫੇਫੜਿਆਂ 'ਚ ਪਾਣੀ ਭਰਨ ਦੀ ਸਮੱਸਿਆ ਹੋ ਜਾਂਦੀ ਹੈ, ਉਸ ਨੂੰ ਇਹ ਬਿਲਕੁਲ ਲੈ ਕੇ ਬਹਿ ਜਾਏਗਾ ਲੱਕੋਂ ਹੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਮਸਲਾ ਹੈਗਾ, ਜਿਸ ਤਰੀਕੇ ਨਾਲ ਇਹਦਾ ਨਾਂ ਹੈਗਾ ਮਰਦ ਬੂਟਾ, ਤੇ ਫਿਰ ਇਹ ਮਰਦਾਂ ਵਾਲੇ ਕੰਮ ਦੇ ਵਿੱਚ ਕੁਝ ਹੈਲਪ ਕਰੂਗਾ ਬੰਦੇ ਦੀ ਜਿਹੜੇ ਕਮਜ਼ੋਰ ਹੋਏ ਫਿਰਦੇ ਨੇ ਜਾਂ ਵੀ ਮੰਜੇ ਨਾਲ ਲੱਗੇ ਪਏ ਨੇ, ਕਹਿੰਦੇ ਨੇ ਸਾਡੀ ਤਾਂ ਜਿਹੜੀ ਲਾਈਫ ਹੈਗੀ ਹੈ, ਵਿਆਹੁਤਾ ਜ਼ਿੰਦਗੀ ਹੈਗੀ ਹੈ, ਬਿਲਕੁਲ ਅਸੀਂ ਤਾਂ ਕੱਖੋਂ ਹੌਲੇ ਹੋਏ ਪਏ ਆ।
ਬਿਲਕੁਲ, ਉਹਦੇ 'ਚ ਤੁਸੀਂ ਇਹਦੇ ਜਿਹੜੇ ਆ ਮੈਂ ਹੁਣੇ ਤੁਹਾਨੂੰ ਦਿਖਾਏ ਨੇ ਬੀ ਨੇ ਇਹਦੇ ਜਿਹੜੇ, ਉਹ ਬੀ ਜਿਹੜੇ ਨੇ ਇਹ ਕਰੀਬ ਕਰੀਬ ਦੋ ਗ੍ਰਾਮ ਦੀ ਮਾਤਰਾ 'ਚ ਬੀ ਲੈਣੇ ਆ।
ਜੀ ਆਮ ਮਿਲ ਜਾਂਦੇ ਨੇ ਜੀ ਇਹ?
ਇਹ ਤੁਸੀਂ ਇੱਥੋਂ ਲੈ ਸਕਦੇ ਹੋ, ਪੰਸਾਰੀਆਂ ਤੋਂ ਪਤਾ ਕਰ ਲਓ, ਪੰਵਾੜ ਦਾ ਨਾਮ ਤੋਂ ਬੀ ਇਹਦੇ ਮਿਲ ਜਾਂਦੇ, ਪੰਵਾੜ ਬੀਜ ਉਹ ਮਿਲ ਜਾਣਗੇ।
ਠੀਕ ਹੈ,
ਇਹਨਾਂ ਨੂੰ ਭੁੰਨ ਲੈਣਾ, ਭੁੰਨਣ ਤੋਂ ਬਾਅਦ ਚੂਰਨ ਬਣਾ ਲੈਣਾ। ਚੂਰਨ ਬਣਾ ਕੇ ਤੁਸੀਂ ਇਹਦੇ ਵਿੱਚ ਪਿਆਜ਼ ਦੇ ਜਿਹੜਾ ਥੋੜ੍ਹਾ ਜਿਹਾ ਰਸ ਕੱਢ ਲਓ, ਉਹਦੇ ਵਿੱਚ ਮਿਲਾ ਕੇ ਅਗਰ ਇਹਨੂੰ ਤੁਸੀਂ ਦੋ ਜਾਂ ਤਿੰਨ ਮਹੀਨੇ ਲਗਾਤਾਰ ਲੈਂਦੇ ਹੋ ਤਾਂ ਤੁਹਾਡੀ ਜਿਹੜੀ ਸ਼ੀਘਰ ਪਤਨ ਦੀ ਸਮੱਸਿਆ ਹੈ, ਜਿਹੜੀ ਤੁਹਾਡੀ ਮਰਦਮੀ ਤਾਕਤ ਘਟ ਜਾਂਦੀ ਹੈ, ਉਹ ਥੋੜ੍ਹੇ ਦਿਨਾਂ ਦੇ ਅੰਦਰ ਹੀ ਤੁਹਾਡੀ ਗਾਇਬ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ,
ਇਹਦੇ ਇਹ ਇੰਨੇ ਜ਼ਬਰਦਸਤ ਫਾਇਦੇ ਨੇ। ਤੁਹਾਡੇ ਪਿਸ਼ਾਬ ਦੇ ਵਿੱਚ ਮੰਨ ਲਓ ਵੀਰਜ ਦੇ ਕਣ ਜਾਂਦੇ ਆ, ਉਹਨੂੰ ਧਾਤ ਪੈਣਾ ਆਪਾਂ ਕਹਿ ਦਿੰਦੇ ਹਾਂ, ਜਾਂ ਆਪਾਂ ਜਿਵੇਂ ਵੀਰਜ ਪਤਲਾ ਹੋ ਗਿਆ, ਪਤਲੇ ਹੋਣ ਦੇ ਨਾਲ ਕੀ ਹੁੰਦਾ ਕਿ ਉਹ ਜਲਦੀ ਖਲਾਸ ਹੋ ਜਾਂਦਾ ਬੰਦਾ, ਮਤਲਬ ਬਹੁਤ ਜਲਦੀ ਢਹਿ ਢਿੱਲਾ ਹੋ ਜਾਂਦਾ।
ਹੂੰ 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 ਹੂੰ
ਉਹ ਉਹਦੇ ਵਿੱਚ ਕੀ ਹੁੰਦਾ ਆ ਕਿ ਤੁਸੀਂ ਇਹਦੇ ਬੀਆਂ ਨੂੰ ਭੁੰਨ ਕੇ ਵਿੱਚ ਪਿਆਜ਼ ਦਾ ਰਸ ਪਾ ਲਓ ਤੇ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ।
ਠੀਕ ਹੈ, ਹੂੰ
ਚਾਲੀ ਪੰਤਾਲੀ ਦਿਨ ਤੁਹਾਡਾ ਵੀਰਜ ਪੂਰਾ ਵਧੀਆ ਸੰਘਣਾ ਹੋ ਜਾਏਗਾ ਤੇ ਟਾਈਮ ਲੱਗਣਾ ਤੁਹਾਡਾ ਵਧੀਆ ਸਟਾਰਟ ਹੋ ਜਾਏਗਾ।
ਹੂੰ ਜੀ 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 ਜੀ
ਢਿੱਲੇਪਨ ਦੀ ਸਮੱਸਿਆ ਹੋਵੇ ਉਹ ਇਹਦੇ ਨਾਲ ਗਾਇਬ ਹੋ ਜਾਂਦੀ ਹੈ, ਲੂਜ਼ ਰਹਿੰਦਾ।
ਹੂੰ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਇੱਕ ਹੋਰ ਚੀਜ਼ ਹੈਗੀ ਹੈ, ਤੇ ਜਿਹੜੇ ਇਹਦੇ ਆ ਫਲ ਹੈਗੇ ਨੇ, ਯਾਨੀ ਕਿ ਇਹਦੇ ਜਿਹੜੇ ਫੁੱਲ ਹੈਗੇ ਨੇ, ਇਹ ਵੀ ਕਿਸੇ ਕੰਮ ਦੇ ਨੇ?
ਬਿਲਕੁਲ ਜੀ, ਅਗਰ ਇਹ ਫੁੱਲ ਜਿਹੜੇ ਨੇ ਇਹ ਤੁਹਾਡੀ ਬਵਾਸੀਰ ਦੀ ਸਮੱਸਿਆ ਜਿਹੜੀ ਹੈ, ਬਵਾਸੀਰ ਦੀ ਸਮੱਸਿਆ ਦੇ ਉੱਤੇ ਤੁਸੀਂ ਇਹ ਜਿਹੜੇ ਨੇ ਅੱਠ ਤੋਂ ਦਸ ਫੁੱਲ ਲੈ ਲੈਣੇ ਆ ਤੇ ਹਾਂ ਇਹਨਾਂ ਨੂੰ ਪੀਸ ਲਓ, ਪੀਸ ਕੇ ਚਟਨੀ ਵਰਗਾ ਹੋ ਜਾਏਗਾ ਤੇ ਇਹਨੂੰ ਤੁਸੀਂ ਇਕੱਲਾ ਹੀ ਜਿਹੜਾ ਉਹ ਪੀ ਸਕਦੇ ਹੋ, ਪਾਣੀ ਪਾ ਕੇ ਇਹਦਾ ਰਸ ਕੱਢ ਸਕਦੇ ਹੋ, ਪੀ ਸਕਦੇ ਹੋ।
ਅੱਛਾ, ਹੂੰ ਠੀਕ ਹੈ, ਇਸ ਤਰ੍ਹਾਂ ਦੇ। ਹੂੰ ਜੀ ਜੀ
ਤੇ ਇਹ ਤੁਹਾਡੀ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਬਵਾਸੀਰ ਦੀ ਸਮੱਸਿਆ ਜਿਹੜੀ ਹੈ, ਇਹ ਤੁਹਾਡੇ ਪੱਤੇ ਦਸ ਤੋਂ ਪੰਦਰਾਂ ਪੱਤੇ ਬਸ ਇੱਦਾਂ ਦੇ ਲੈਣੇ ਆ, ਉਹ ਖਤਮ ਕਰ ਦੇਣਗੇ।
ਹੂੰ ਅੱਛਾ ਅੱਛਾ ਡਾਕਟਰ ਸਾਹਿਬ, ਇੱਕ ਹੋਰ ਚੀਜ਼ ਹੈਗੀ ਹੈ, ਹੁਣ ਮੰਨ ਲਓ ਅਗਰ ਤੁਸ ਤੁਹਾਡੇ ਕੋਲ ਤੇ ਇਹ ਮਰਦ ਦਾ ਬੂਟਾ ਲੱਗਾ ਹੋਇਆ, ਅਗਰ ਜਿਨ੍ਹਾਂ ਕੋਲ ਮਰਦ ਦਾ ਬੂਟਾ ਨਹੀਂ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਟੋਟਕੇ ਨੁਸਖੇ ਅਪਣਾਉਣ ਦਾ ਟਾਈਮ ਨਹੀਂ ਹੈ, ਲੇਕਿਨ ਵਿਆਹੁਤਾ ਲਾਈਫ ਉਹਨਾਂ ਦੀ ਕ੍ਰਸ਼ ਹੋਈ ਪਈ ਹੈ, ਬਿਲਕੁਲ ਅਸੀਂ ਕਹਿ ਲਈਏ ਕਿ ਖਤਮ ਵਾਂਗੂ ਹੋਏ ਪਿਆ, ਫਿਰ ਉਹਨਾਂ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਕੋਈ ਨੁਸਖੇ, ਕੋਈ ਟੋਟਕੇ, ਕੋਈ ਫਾਰਮੂਲੇ ਤੁਹਾਡੇ ਕੋਲ ਕਿਹੜਾ ਬੈਸਟ ਹੈਗਾ?
ਹਾਂ, ਉਹਦੇ 'ਚ ਅਸੀਂ ਹਮੇਸ਼ਾ ਹੀ ਆਪਣੇ ਫਾਰਮੂਲੇਸ਼ਨ ਜਿਹੜੀ ਹੈ ਉਹ ਤਿਆਰ ਰੱਖਦੇ ਹਾਂ, ਜਿਹਦੇ ਵਿੱਚ ਸਭ ਤੋਂ ਜਿਹੜੀ ਕਾਰਗਰ ਸਾਡੀ ਅੱਜ ਤੱਕ ਦਵਾਈ ਹੋਈ ਹੈ ਉਹ ਵੀਰਾ ਐਕਸ ਦੇ ਨਾਮ ਤੋਂ ਹੋਈ ਹੈ।
ਹੂੰ ਓਕੇ,
ਵੀਰਾ ਐਕਸ ਦੇ ਵਿੱਚ ਇਹੋ ਜਿਹੀਆਂ ਕਮ ਸੇ ਕਮ ਸਤਾਈ ਤੋਂ ਅਠਾਈ ਜੜੀ ਬੂਟੀਆਂ ਮਿਲਾ ਕੇ ਇਹਨੂੰ ਤਿਆਰ ਕੀਤਾ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਨਗਰੀਡੀਐਂਟਸ ਇੱਥੋਂ ਸਟਾਰਟ ਹੁੰਦੇ ਆ।
ਮਤਲਬ ਇਦਾਂ ਦੇ ਸਾਰੇ ਨੁਸਖੇ ਫਾਰਮੂਲੇ ਦੇ ਵਿੱਚ ਨੇ।
ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਐਕਸਟਰਾ ਸੋਨਾ ਚਾਂਦੀ ਤੱਕ ਮਿਲਾਇਆ ਜਾਂਦਾ ਇਹਦੇ ਵਿੱਚ, ਤਾਂ ਕਿ ਇਹ ਦੋ ਚਾਰ ਦਿਨਾਂ ਦੇ ਵਾਸਤੇ ਕੰਮ ਨਹੀਂ ਕਰੇਗਾ, ਇਹ ਪੂਰੀ ਲਾਈਫ ਤੁਹਾਡੀ ਸੈੱਟ ਰੱਖੇਗਾ।
ਅੱਛਾ,
ਨਾਲ ਹੀ ਇਹਦੇ ਕੈਪਸੂਲ ਇੰਟਰੋਡਿਊਸ ਕੀਤੇ ਹੋਏ ਆ, ਇਹਦੇ ਵਿੱਚ ਵੀ ਭਸਮਾਂ ਸਾਰੀਆਂ ਇਹਦੇ 'ਚ ਵੀ ਮਿਕਸ ਨੇ।
ਅੱਛਾ,
ਸਫੇਦ ਮੁਸਲੀ ਤੋਂ ਲੈ ਕੇ ਅਸ਼ਵਗੰਧਾ, ਸ਼ਤਾਵਰ, ਜੋ ਲੋਕੀ ਜਾਣਦੇ ਨੇ ਉਹ ਤਾਂ ਸਾਰੀਆਂ ਹੈਗੀਆਂ ਨੇ। ਇਹੋ ਜਿਹੀਆਂ ਚੀਜ਼ਾਂ ਵੀ ਨੇ ਜਿਨ੍ਹਾਂ ਨੂੰ ਕਦੇ ਲੋਕਾਂ ਦੇ ਨਾਮ ਨਹੀਂ ਸੁਣਿਆ, ਜਿਵੇਂ ਤੁਸੀਂ ਆ ਮਰਦ ਬੂਟੇ ਦੀ ਗੱਲ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਸਾਰਿਆਂ ਨੂੰ ਮਿਲਾ ਕੇ ਇਹ ਜਿਹੜੇ ਨੇ ਫਾਰਮੂਲੇਸ਼ਨ ਤਿਆਰ ਕਰੀ ਜਾਂਦੀ ਹੈ। ਰਿਜ਼ਲਟ ਜਿਹੜੇ ਨੇ ਇਹਦੇ ਬਿਲਕੁਲ ਉਮਦਾ ਆਉਂਦੇ ਆ। ਇਹ ਤੁਸੀਂ ਇਹ ਬੂਟੇ ਦੇ ਹਿਸਾਬ ਨਾਲ ਆਪ ਘਰੇ ਜਿਹੜੀਆਂ ਮੈਂ ਹੁਣੇ ਦੱਸਿਆ ਪਿਆਜ਼ ਤੇ ਇਹਦੇ ਬੀਆਂ ਨੂੰ ਮਿਲਾ ਕੇ ਤੁਸੀਂ ਇਹਦਾ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਉਹ ਵੀ ਕਰ।
ਅੱਛਾ, ਚਲੋ ਇਹ ਤਾਂ ਹੋ ਗਿਆ ਜੀ। ਤੁਸੀਂ ਸ਼ੂਗਰ ਤੇ ਕਹਿ ਰਹੇ ਸੀ, ਫਿਰ ਸ਼ੂਗਰ ਵਾਲਾ ਨੁਸਖਾ ਫਾਰਮੂਲਾ ਕੋਈ?
ਹਾਂ, ਸ਼ੂਗਰ ਦੇ ਉੱਤੇ ਵੀ ਅਸੀਂ ਬਹੁਤ ਸਾਰੀਆਂ ਆਈਟਮਾਂ ਬਣਾ ਰੱਖੀਆਂ।
ਹੂੰ ਹੂੰ
ਅਸੀਂ ਚਾਰ ਪੰਜ ਤਰ੍ਹਾਂ ਦੇ ਜਿਹੜੇ ਨੇ ਉਹ ਪੈਕ ਬਣਾ ਰੱਖੇ ਹੈ। ਸ਼ੂਗਰ ਦੇ ਉੱਤੇ ਡਾਇਆਪਰੋ ਕਰਕੇ ਇਹ ਚੀਜ਼ ਹੈ ਜਿਹੜੀ ਇਹ ਸਾਡੀ ਮੀਡੀਅਮ ਐਵਰੇਜ ਆ ਜਾਂਦੀ ਹੈ।
ਓਕੇ
ਇਸ ਤੋਂ ਗੋਲਡ ਪੈਕ ਵੀ ਹੈ ਸਾਡੇ ਸ਼ੂਗਰ ਦੇ ਨਾਲ।
ਓਕੇ। ਇਹ ਤੁਹਾਡਾ ਨੁਸਖਾ ਜਿਹੜਾ ਕਿੰਨੇ ਟਾਈਮ 'ਚ ਕੰਮ ਕਰੂਗਾ?
ਤੁਹਾਨੂੰ ਇਹ ਬਹੁਤ ਹੀ ਥੋੜੇ ਟਾਈਮ ਦੇ ਅੰਦਰ, ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਰਿਜ਼ਲਟ।
ਤੇ ਇਹ ਬੂਟਾ ਮਰਦ ਦਾ
ਇਹ ਇਹ ਮਰਦ ਦਾ ਬੂਟਾ ਤੁਹਾਨੂੰ ਡੇਢ ਜਾਂ ਦੋ ਮਹੀਨੇ, ਸਵਾ ਮਹੀਨੇ, ਡੇਢ ਮਹੀਨੇ ਤੱਕ ਇਹਨੂੰ ਯੂਜ਼ ਕਰਨਾ ਪਏਗਾ, ਰਿਜ਼ਲਟ ਹਾਂ ਬਿਲਕੁਲ ਦੇ ਦਿੰਦਾ।
ਰਿਜ਼ਲਟ ਦੇਣੇ ਸ਼ੁਰੂ ਕਰ ਦੂ
ਪਰ ਇਹਦੇ ਨਾਲ ਕੀ ਹੈ ਕਿ ਤੁਹਾਡੀ ਚੀਜ਼ ਠੀਕ ਹੋਏਗੀ, ਸ਼ੂਗਰ ਠੀਕ ਹੋਏਗੀ। ਇਹਦੇ ਨਾਲ ਤੁਸੀਂ ਕੀ ਕਰ ਸਕਦੇ ਹੋ, ਤੁਹਾਡੀ ਹਰ ਤਰ੍ਹਾਂ ਦੀ ਕਮਜ਼ੋਰੀ ਹੈ, ਕੋਈ ਵੀ ਵੀਕਨੈਸ ਹੈ, ਤੁਹਾਡੇ ਹੱਥਾਂ ਪੈਰਾਂ 'ਚ ਸੁੰਨਪਨ ਪੈ ਗਈ, ਠੀਕ ਹੈ, ਉਹਨੂੰ ਵੀ ਇਹ ਕੰਮ ਕਰਦਾ।
ਜੀ।
ਨਾਲ ਇਹਦੇ ਇਹਦੇ ਵੀ ਨਾਲ ਅਸੀਂ ਕੈਪਸੂਲ ਇੰਟਰੋਡਿਊਸ ਕਰ ਰੱਖਿਆ।
ਓਕੇ।
ਕਿਸੇ ਨੂੰ ਪਾਊਡਰ ਖਾਣ ਤੋਂ ਅਲਰਜੀ ਹੈ, ਬਹੁਤ ਸਾਰੇ ਲੋਕ ਨੇ, ਲੇਡੀਜ਼ ਖਾਸ ਤੌਰ ਤੇ, ਅਸੀਂ ਇਹ ਨਾਲ ਦਿੰਦੇ ਹਾਂ ਕੈਪਸੂਲ, ਨਾਲ ਇਹਦੇ ਟੈਬਲੇਟ ਵੀ ਹੁੰਦੀ ਹੈ। ਇਹਨਾਂ ਚੀਜ਼ਾਂ ਦਾ ਯੋਗ ਜਿਹੜਾ ਉਹ ਬਹੁਤ ਸ਼ਾਨਦਾਰ ਕੰਮ ਕਰਦਾ, ਰਿਜ਼ਲਟ ਤੁਸੀਂ ਲੈ ਸਕਦੇ ਹੋ।
ਅੱਛਾ, ਤੇ ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਤੁਸੀਂ ਕਿਹਾ ਕਿ ਜਿਹੜੀ ਇਹ ਬਵਾਸੀਰ ਦਾ ਬੜਾ ਜ਼ਬਰਦਸਤ, ਬੜਾ ਘੈਂਟ ਨੁਸਖਾ ਫਾਰਮੂਲਾ ਹੈਗਾ, ਪਰ ਅੱਜ ਕੱਲ੍ਹ ਤੇ ਬਵਾਸੀਰ ਵੀ ਬੜੇ ਪੈਰ ਪਸਾਰ ਰਹੀ ਹੈ, ਪਰ ਉਸ ਤੋਂ ਬਾਅਦ ਜਿਹੜਾ ਅਸੀਂ ਕਹਿ ਲਈਏ ਕਿ ਸਾਹ, ਦਮਾ, ਖਾਂਸੀ ਬੜੀਆਂ ਪੁਰਾਣੀਆਂ ਹੋ ਗਈਆਂ, ਜਾਂ ਸਵੇਰੇ ਸਵੇਰੇ ਅਸੀਂ ਕਹਿ ਲਈਏ ਕਿ ਇੰਨੀਆਂ ਜ਼ਿਆਦਾ ਛਿੱਕਾਂ ਬੜੀਆਂ ਵੱਜਦੀਆਂ ਨੇ।
ਬਿਲਕੁਲ, ਉਹ ਜਦੋਂ ਸਾਹ ਤੇ ਦਮੇ ਦੀ ਆਪਾਂ ਗੱਲ ਕਹੀ ਹੈ, ਉਹਦੇ ਵਿੱਚ ਛਿੱਕਾਂ ਦਾ ਇੰਤਜ਼ਾਮ ਪੂਰਾ ਪੂਰਾ ਹੈ, ਛਿੱਕਾਂ ਨੂੰ ਵੀ ਠੀਕ ਕਰਦਾ।
ਹੂੰ
ਉਹਦੇ ਲਈ ਜਿਸ ਤਰ੍ਹਾਂ ਹੁਣ ਅਸੀਂ ਸ਼ਵਾਸਨਿਲ ਜਿਹੜਾ ਆਪਾਂ ਗੁਰਦੁਆਰੇ ਵੀ ਇਹ ਦਵਾਈ ਜਿਹੜੀ ਉਦੋਂ ਫ੍ਰੀ ਵੰਡੀ ਸੀਗੀ, ਹੁਣ ਪਰ ਅਸੀਂ ਇਸ ਨੂੰ ਪੈਕਿੰਗ ਦੇ ਵਿੱਚ ਇਸ ਤਰ੍ਹਾਂ ਦੇ ਦਿੱਤਾ ਤੇ ਇਸ ਨੂੰ ਵੀ ਲੈ ਕੇ ਤੁਸੀਂ ਇਹਦੇ ਸਾਰੇ ਜਿਹੜੇ ਗੁਣ ਨੇ ਵੇਖਣੇ।
ਠੀਕ ਹੈ, ਠੀਕ ਹੈ। ਇਹ ਕੀ ਕਰੂਗਾ ਤੁਹਾਡਾ ਸਵਾਸ ਨੀਲ?
ਸ਼ਵਾਸਨਿਲ ਦਾ ਕੰਮ ਹੈ ਖੰਘ, ਰੇਸ਼ਾ, ਨਜ਼ਲਾ, ਜ਼ੁਕਾਮ, ਛਾਤੀ 'ਚ ਬਲਗਮ ਭਰ ਜਾਣਾ, ਲੋਕੀ ਅੱਧਾ ਅੱਧਾ ਕੋਲਾ ਰਾਤ ਨੂੰ ਬਲਗਮ ਦਾ ਕੱਢ ਦਿੰਦੇ ਆ ਸੁੱਤੇ ਸੁੱਤੇ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਇਹਨੇ ਪੂਰਾ ਦਾ ਪੂਰਾ ਕੰਟਰੋਲ ਰੱਖਣਾ ਆਪਦਾ।
ਜੀ ਜੀ।
ਕੋਈ ਐ ਜੀ ਸਾਹ ਤੋਂ ਰਿਲੇਟਡ ਤੇ ਤੇ ਬਲਗਮ ਤੋਂ ਰਿਲੇਟਡ ਕੋਈ ਐ ਜੀ ਬਿਮਾਰੀ ਨਹੀਂ ਹੈਗੀ ਜਿਹੜੀ ਇਹ ਸਾਡਾ ਸ਼ਵਾਸਨਿਲ ਜਿਹੜਾ ਨੁਸਖਾ ਹੈ ਉਹ ਠੀਕ ਨਾ ਕਰਦਾ ਹੋਵੇ।
ਤੇ ਫਿਰ ਜਿਨ੍ਹਾਂ ਦੇ ਖੁਜਲੀ ਵਗੈਰਾ, ਖਾਜ ਬੜੀਆਂ, ਇਹ ਮੌਸਮ ਜਿਵੇਂ ਬਦਲਦਾ ਤਾਂ ਖਾਜ ਖੁਜਲੀ ਦੀ ਵੀ ਵੱਡੀ ਦਿੱਕਤ ਜਿਹੜੀ ਹੋ ਜਾਂਦੀ ਹੈ, ਉਹਨਾਂ ਤੇ ਮਰਦ ਬੂਟਾ ਕੀ ਕਰੇਗਾ?
ਬਿਲਕੁਲ, ਉਹਨਾਂ ਵਾਸਤੇ ਇਹਦਾ ਚਾਰ ਤੋਂ ਛੇ ਪੱਤਿਆਂ ਦਾ ਰਸ ਕੱਢ ਲਓ, ਜਿੰਨੀ ਕੁ ਥਾਂ ਤੇ ਤੁਹਾਡੇ ਖਾਰਸ਼ ਜਾਂ ਖੁਜਲੀ ਹੋਈ ਹੈ ਉਹਦੀ ਥਾਂ ਤੇ ਇਹਨੂੰ ਅਪਲਾਈ ਕਰ ਦਿਓ।
ਠੀਕ ਹੈ,
ਸਿੱਧੇ ਪੱਤੇ ਤੋੜੋ, ਸਿੱਧਾ ਪੱਤਾ ਤੋੜਿਆ, ਹੋਰ ਤੁਹਾਡੇ ਕੋਲ ਕੋਈ ਇੰਤਜ਼ਾਮ ਨਹੀਂ, ਐ ਘਸਾ ਦਿਓ ਜਿੱਥੇ ਲੜ ਗਈ ਤੁਹਾਡੇ।
ਠੀਕ ਹੈ। ਅੱਛਾ,
ਇਸ ਤਰ੍ਹਾਂ ਕਰਕੇ ਤੁਸੀਂ ਘਸਾ ਸਕਦੇ ਹੋ, ਇਹ ਦੇਖੋ, ਠੀਕ ਹੈ।
ਠੀਕ ਹੈ। ਉਹ ਫਿਰ ਜਿਹੜੀ ਸਵੈਲਿੰਗ ਹੈ ਜਾਂ ਸੁੱਜ,
ਉਹ ਥੋੜੀ ਦੇਰ ਬਾਅਦ ਹੀ ਪਤਾ ਨਹੀਂ ਲੱਗਣਾ ਜੀ ਤੁਹਾਨੂੰ, ਦੋ ਘੰਟਿਆਂ ਬਾਅਦ ਅਹਿਸਾਸ ਨਹੀਂ ਹੋਣਾ ਕਿ ਮੇਰੇ ਮੱਛਰ ਮੱਖੀ ਕੁਝ ਵੀ ਲੜਿਆ ਸੀਗਾ।
ਅੱਛਾ, ਓਕੇ,
ਤੇ ਫਿਰ ਇੱਕ ਸਭ ਤੋਂ ਵੱਡੀ ਜਿਹੜੀ ਬਿਮਾਰੀ ਅੱਜ ਕੱਲ੍ਹ ਉਹ ਫੈਲ ਰਹੀ ਹੈ, ਹਾਥੀ ਪਗਾ, ਐਲੀਫੈਂਟਾਈਟਿਸ, ਜਿਨ੍ਹਾਂ ਦੇ ਪੈਰ ਜਿਹੜੇ ਨੇ ਐਡੇ ਮੋਟੇ ਹੋ ਜਾਂਦੇ ਆ, ਸੁੱਜ ਕੇ ਇੰਨੇ ਮੋਟੇ ਪੈਰ ਹੋ ਗਏ, ਠੀਕ ਹੈ, ਉਹਨਾਂ ਦੇ ਉੱਪਰ ਇਹ ਬਹੁਤ ਵਧੀਆ ਕੰਮ ਕਰਦਾ ਹੈ।
ਉਹ ਕੀ ਹੁੰਦਾ ਜੀ?
ਉਹਦੇ ਤੇ ਤੁਸੀਂ ਕਰਨਾ ਕੀ ਹੈ, ਇਹਦੀ ਜਿਹੜੀ ਜੜ ਹੈਗੀ ਹੈ, ਆਪਾਂ ਹੁਣੇ ਬੂਟਾ ਫੜਿਆ ਹੋਇਆ ਸੀ, ਉਹਦੀ ਜਿਹੜੀ ਬੂਟੇ ਦੀ ਜੜ ਹੈ
ਜੀ ਜੀ ਜੀ। ਹੂੰ ਹੂੰ।
ਉਹ ਜੜ ਨੂੰ ਪੀਸ ਕੇ ਤੇ ਨਾਲ ਵਿੱਚ ਸ਼ਹਿਦ ਮਿਲਾ ਲਓ ਤੁਸੀਂ, ਠੀਕ ਹੈ।
ਜੀ ਜੀ ਜੀ।
ਇਹ ਹਾਂ, ਇਹ ਜੜ ਆ ਗਈ, ਜੜ ਨੂੰ ਪੀਸ ਲਓ, ਇਹ ਪਾਣੀ ਨਾਲ ਧੋ ਲਓ, ਇਹ ਸਾਰੀ ਨੂੰ ਪੀਸ ਲਓ ਕੁੱਟ ਕੇ, ਤੇ ਇਹਦਾ ਜਿਹੜਾ ਪਾਣੀ ਨਿਕਲੇਗਾ, ਜੇ ਸੁੱਕੀ ਪਈ ਹੈ ਤਾਂ ਇਹਦਾ ਚੂਰਨ ਬਣਾ ਲਓ, ਸ਼ਹਿਦ 'ਚ ਮਿਕਸ ਕਰਕੇ ਇਹਨੂੰ ਲੈਣਾ ਸ਼ੁਰੂ ਕਰ ਦਿਓ।
ਇਹ ਜੜ ਆ ਗਈ ਜੀ। ਹੂੰ ਹੂੰ। ਠੀਕ ਹੈ, ਠੀਕ ਹੈ।
ਸਰੀਰ ਦੀ ਕਿਤੇ ਵੀ ਸੋਜ ਹੈ, ਭਾਵੇਂ ਉਹ ਜੋੜਾਂ ਦੀ ਇਨਫਲਾਮੇਸ਼ਨ ਕਿਉਂ ਨਾ ਬਣੀ ਹੋਵੇ, ਇਹ ਉਹਨਾਂ ਨੂੰ ਵੀ ਖਤਮ ਕਰ ਦਿੰਦੀ, ਜੋੜਾਂ ਦੇ ਦਰਦ ਤੇ ਵੀ ਕੰਮ ਕਰ ਜਾਂਦੀ ਹੈ। ਤੇ ਤੁਹਾਡੀਆਂ ਜਿਹੜੀਆਂ ਮੰਨ ਲਓ ਕੁੱਕਰੇ ਬਣੇ ਅੱਖਾਂ ਦੇ ਵਿੱਚ, ਉਹਦੇ ਵਿੱਚ ਇਹਦੇ ਇੱਕ ਹੀ ਅੱਧੇ ਕੁ ਪੱਤੇ ਦਾ ਰਸ ਕੱਢ ਕੇ ਅਗਰ ਤੁਸੀਂ ਪਾ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਅੱਖਾਂ ਦੇ ਅੰਦਰ ਗਿੱਡਾਂ ਜ਼ਿਆਦਾ ਬਣਦੀਆਂ, ਉਹਨਾਂ ਤੇ ਵੀ ਬਹੁਤ ਵਧੀਆ।
Dark circle.
ਹਾਂ, ਡਾਰਕ ਸਰਕਲ ਦੇ ਉੱਤੇ ਸਕਿਨ ਦੀ ਜਦੋਂ ਗੱਲ ਆਉਂਦੀ ਹੈ, ਜਦੋਂ ਤੁਸੀਂ ਇਹ ਪੱਤਿਆਂ ਦਾ ਰਸ ਅਪਲਾਈ ਕਰਦੇ ਹੋ ਆਪਣੀ ਸਕਿਨ ਤੇ, ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦੁੱਧ ਮਿਲਾ ਸਕਦੇ ਹੋ ਜਾਂ ਬਦਾਮ ਰੋਗਨ ਥੋੜ੍ਹਾ ਜਿਹਾ ਮਿਲਾ ਕੇ ਦੋ ਤਿੰਨ ਪੱਤਿਆਂ ਦਾ ਰਸ ਕੱਢ ਕੇ ਉਹ ਤੁਸੀਂ ਅਪਲਾਈ ਕਰ ਲਓ, ਉਹ ਵੀ ਹੋ ਜਾਏਗਾ।
ਜੀ ਜੀ।
ਉਸ ਤੋਂ ਬਾਅਦ ਆ ਜਾਂਦੀ ਹੈ ਇੱਕ, ਤੁਸੀਂ ਗੰਡਮਾਲਾ ਸੁਣਿਆ ਰੋਗ ਕਦੇ?
ਨਹੀਂ,
ਗਲਾ ਜਿਹੜਾ ਸੁੱਜ ਜਾਂਦਾ, ਕੰਠਮਾਲਾ ਬੋਲਦੇ ਆ ਉਹਨੂੰ ਹਿੰਦੀ 'ਚ, ਤੇ ਆਪਾਂ ਗੰਡਮਾਲਾ ਕਹਿ ਦਿੰਦੇ ਹਾਂ।
ਜੀ ਜੀ।
ਉਹ ਮਾਲਾ ਜੀ ਬਣ ਜਾਂਦੀ ਗੰਢਾਂ ਦੀ, ਉਹਦੇ ਉੱਤੇ ਬਹੁਤ ਵਧੀਆ ਕੰਮ ਕਰਦੀ ਹੈ।
ਠੀਕ,
ਇਹਦੇ ਵਿੱਚ ਪੱਤੇ ਜਿਹੜੇ ਹੁੰਦੇ ਨੇ ਉਹਦੇ, ਇਹਦੇ ਸਭ ਤੋਂ ਜ਼ਿਆਦਾ ਕੰਮ ਪੱਤਿਆਂ ਦਾ ਹੁੰਦਾ।
ਜੀ ਜੀ।
ਪੱਤੇ ਪੀਸ ਕੇ ਇਹਦੀ ਚਟਣੀ ਬਣਾ ਕੇ ਇਹਦਾ ਜਿਹੜਾ ਲੇਪ ਕਰ ਦਿਓ, ਉਹਦੇ ਉੱਪਰ ਲੇਪ ਕਰ ਦਿਓ, ਪਤਲੀ ਜੀ ਪੱਟੀ ਬਾ।
ਗੰਢਾਂ ਦੇ ਉੱਤੇ, ਇਕੱਲੇ ਗਲੇ ਦੇ ਉੱਤੇ ਜਾਂ ਕਿਤੇ ਵੀ ਗੰਢਾ ਹੋਣ?
ਹਾਂ, ਗੰਢਾਂ ਵੈਸੇ ਕਿਤੇ ਵੀ ਹੋਣ, ਪਰ ਉਹ ਜ਼ਖਮ ਦੇ ਰੂਪ ਵਾਲੀਆਂ, ਜਿਵੇਂ ਜ਼ਖਮ ਠੀਕ ਨਹੀਂ ਹੁੰਦੇ, ਉਹਨਾਂ ਦੇ ਉੱਪਰ ਇਹਦਾ ਬਹੁਤ ਜ਼ਬਰਦਸਤ ਕੰਮ ਹੁੰਦਾ। ਤੇ ਬਾਕੀ ਹੋਰ ਗੰਢਾਂ ਨੇ ਜਿਹੜੀਆਂ, ਰਸੌਲੀਆਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਇਹਨਾਂ ਦਾ ਰਸ ਜਿਹੜਾ ਪੂਰੇ ਪੰਚਾਂਗ ਦਾ ਰਸ ਲੈ ਲਓ। ਫਿਰ ਤੁਸੀਂ ਪੂਰਾ ਪੰਚਾਂਗ ਦਾ ਮਤਲਬ ਇਹ ਹੁੰਦਾ ਪੰਚਾਂਗ ਆਪਾਂ ਕਹਿੰਦੇ ਇਹਨੂੰ, ਜੜ, ਤਣਾ, ਪੱਤੇ, ਫੁੱਲ ਤੇ ਇੱਕ ਫਲ।
ਵਿੱਚ ਹੀ ਤਣਾ, ਠੀਕ ਹੈ, ਫਲ, ਠੀਕ ਹੈ,
ਪੰਜੋ ਚੀਜ਼ਾਂ ਦਾ ਤੁਸੀਂ ਜਿਹੜਾ ਕੁੱਟ ਕੇ ਇਹਦਾ ਰਸ ਕੱਢ ਲਓ ਤੇ ਜਾਂ ਫਿਰ ਇਹਨੂੰ ਸਾਰੇ ਬੂਟੇ ਨੂੰ ਸੁਕਾ ਕੇ ਸੁਕਾ ਕੇ ਤੇ ਇਹਦੀ ਤੁਸੀਂ ਬਾਅਦ ਚ ਫੂਕ ਦਿਓ, ਇਹਨੂੰ ਭਸਮ ਬਣਾ ਲਓ।
ਠੀਕ ਹੈ
ਉਸ ਭਸਮ ਨੂੰ ਅਗਰ ਤੁਸੀਂ ਯੂਜ਼ ਕਰਦੇ ਹੋ ਤਾਂ ਤੁਹਾਡੀ ਇਹ ਜਿਹੜੀ ਸਮੱਸਿਆ ਹੈਗੀ ਆ ਜੜੋਂ ਗਾਇਬ ਹੋ ਜਾਂਦੀ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਹੋਰ ਤੁਹਾਡੇ ਕੋਲ ਕਿਹੜੇ ਕਿਹੜੇ ਨੁਸਖੇ ਹੈਗੇ ਨੇ? ਤੁਹਾਡੇ ਕੋਲ ਨੁਸਖਿਆਂ ਦਾ ਭੰਡਾਰ ਹੈਗਾ। ਅਗਰ ਤੁਹਾਡੇ ਨਾਲ ਕੋਈ ਇੱਥੇ ਲੋਕ ਵੀ ਵਾਹਵਾ ਤੁਹਾਡੇ ਕੋਲ ਇੱਥੇ ਆਉਂਦੇ ਨੇ, ਹੋਰ ਕਿਹੜੇ ਕਿਹੜੇ ਨੁਸਖੇ ਤੁਸੀਂ ਇਦਾਂ ਦੇ ਤਿਆਰ ਕੀਤੇ ਹੋਏ ਨੇ? ਤੁਸੀਂ ਕਹਿ ਰਹੇ ਹੋ ਕਿ ਜਿੱਥੇ ਜਾ ਕੇ ਮਾਡਰਨ ਮੈਡੀਕਲ ਸਾਇੰਸ ਆਪਣੇ ਹੱਥ ਖੜੇ ਕਰ ਦਿੰਦੀ ਹੈ, ਆਯੁਰਵੇਦ ਉੱਥੋਂ ਸ਼ੁਰੂ ਹੁੰਦੀ ਹੈ।
ਬਿਲਕੁਲ, ਜਿਹੜਾ ਅਸੀਂ ਸ਼ੂਗਰ ਦਾ ਤੁਹਾਨੂੰ ਦਿਖਾਇਆ ਹੁਣੇ, ਸ਼ੂਗਰ ਦੇ ਉੱਪਰ ਕੀ ਹੈਗਾ ਕਿ ਇਨਸੂਲਿਨ ਜਿਹਨਾਂ ਲੋਕਾਂ ਨੂੰ ਲੱਗਣ ਲੱਗ ਜਾਂਦਾ, ਤਾਂ ਇਨਸੂਲਿਨ ਛੁਡਵਾਉਣਾ ਸਾਡੇ ਕੋਲ ਪੂਰਾ ਪੂਰਾ ਇੰਤਜ਼ਾਮ ਹੈ। ਸਾਡੇ ਕੋਲ ਅਸੀਂ ਤਿੰਨ ਜਾਂ ਚਾਰ ਤਰ੍ਹਾਂ ਦੇ ਸ਼ੂਗਰ ਦੇ ਉੱਪਰ ਹੀ ਨੁਸਖੇ ਬਣਾਏ ਹੋਏ ਹੈ।
ਠੀਕ ਹੈ,
ਠੀਕ ਹੈ, ਅਲੱਗ-ਅਲੱਗ ਰੋਗ ਦੇ ਹਿਸਾਬ ਨਾਲ ਉਹਨਾਂ ਨੂੰ ਕੀ ਕੀ ਸਮੱਸਿਆਵਾਂ ਨੇ, ਉਵੇਂ ਦਾ ਹੀ ਸ਼ੂਗਰ ਦਾ ਉਹਨਾਂ ਨੂੰ ਜਿਹੜਾ ਨੁਸਖਾ ਦੇ ਦਿੱਤਾ ਜਾਂਦਾ।
ਠੀਕ ਹੈ,
ਉਸ ਤੋਂ ਬਾਅਦ ਆ ਜਾਓ, ਸਕਿਨ ਦੇ ਉੱਪਰ ਕੋਈ ਇਨਫੈਕਸ਼ਨ ਹੈਗੀ ਹੈ, ਉਹਦੇ ਫਾਰਮੂਲੇਸ਼ਨ ਆਪਣੇ ਕੋਲ ਹਮੇਸ਼ਾ ਤਿਆਰ ਰਹਿੰਦੀ ਹੈ। ਹਾਰਟ ਦੀ ਪ੍ਰੋਬਲਮ ਦੀ ਆਪਾਂ ਗੱਲ ਕਰਨੀ ਰਹਿ ਗਈ, ਇਸ ਬੂਟੇ ਦਾ ਜਿਹੜਾ ਹਾਰਟ ਦੇ ਉੱਤੇ ਬਹੁਤ ਵਧੀਆ ਅਸਰ ਹੈ।
ਓਕੇ।
ਹਾਰਟ ਦੇ ਵਿੱਚ ਵੀ ਤੁਸੀਂ ਇਹਦੇ ਪੱਤਿਆਂ ਦਾ ਰਸ ਕੱਢ ਕੇ ਵਿੱਚ ਥੋੜ੍ਹਾ ਜਿਹਾ ਨਿੰਬੂ ਮਿਲਾ ਲਓ। ਨਿੰਬੂ ਮਿਲਾਉਣ ਦੇ ਨਾਲ ਕੀ ਹੁੰਦਾ ਕਿ ਉਹ ਥੋੜ੍ਹਾ ਜਿਹਾ ਉਹਦੇ ਚੋਂ ਖਤਮ ਕਰਨ ਦੇ ਲਾਇਕ ਕਣ ਪੈਦਾ ਹੋ ਜਾਂਦੇ ਨੇ, ਜਿਹੜੀ ਸਾਡੇ ਨਾੜਾਂ ਬਲੌਕ ਹੋਈਆਂ ਨੇ ਉਹਨੂੰ ਡਾਇਲੇਟ ਕਰਨ ਦਾ ਕੰਮ ਕਰਨ ਲੱਗ ਜਾਂਦਾ। ਇਹਦੇ ਵਿੱਚ ਇਹਦੇ ਪੱਤਿਆਂ ਦੇ ਰਸ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਮਿਲਾਓ, ਸਵੇਰੇ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ।
ਕਿੰਨਾ ਕਿੰਨਾ ਕੁ ਪੀਣਾ ਜੀ?
ਤਿੰਨ ਜਾਂ ਚਾਰ ਪੱਤਿਆਂ ਦਾ ਰਸ ਲੈ ਲਓ, ਇੱਕ ਇੱਕ ਚਮਚ ਰਸ ਕੱਢ ਲਓ ਇਹਦਾ, ਸਵੇਰੇ ਸਵੇਰੇ ਖਾਲੀ ਪੇਟ ਲੈਣਾ ਸ਼ੁਰੂ ਕਰ ਦਿਓ।
ਓਕੇ, ਬਸ ਤਿੰਨ ਜਾਂ ਚਾਰ।
ਤੁਹਾਡੀਆਂ ਜਿਹੜੀਆਂ ਨੇ ਨਸਾਂ ਖੁੱਲ੍ਹ ਜਾਣਗੀਆਂ, ਉਹਨਾਂ ਦੇ ਵਿੱਚ ਜਿਹੜੀ ਬਲੋਕੇਜ ਹੈ, ਪਲੇਕ ਜੰਮਿਆ, ਉਹ ਖਤਮ ਹੋ ਜਾਏਗਾ, ਤੁਹਾਡਾ ਹਾਰਟ ਫਿਰ ਤੋਂ healthy ਹੋ ਜਾਏਗਾ, ਸਵਸਥ ਹੋ ਜਾਏਗਾ।
ਕਿਆ
ਤੇ ਹਾਰਟ ਦੇ ਉੱਪਰ ਅਸੀਂ ਵੀ ਫਾਰਮੂਲੇਸ਼ਨ ਆਪਣੀ ਤਿਆਰ ਰੱਖਦੇ ਹਾਂ। ਬਹੁਤ ਸਾਰੇ ਮਰੀਜ਼ ਨੇ ਜਿਨ੍ਹਾਂ ਨੂੰ ਟ੍ਰਾਈਗਲਿਸਰਾਈਡ ਨਹੀਂ ਕਦੇ ਘਟਦਾ, ਕਦੇ ਉਹਨਾਂ ਦਾ ਕੋਲੇਸਟ੍ਰੋਲ ਨਹੀਂ ਘਟਦਾ, ਉਹਨਾਂ ਦੀਆਂ ਜਿਹੜੀਆਂ ਨਾੜਾਂ ਨੇ ਬਲੋਕ ਹੋਈਆਂ ਰਹਿੰਦੀਆਂ ਨੇ, ਸੱਤਰ ਅੱਸੀ ਨੱਬੇ ਨੱਬੇ ਪਰਸੈਂਟ ਪਚਾਨਵੇਂ ਪਚਾਨਵੇਂ ਪਰਸੈਂਟ ਬਲੋਕੇਜ ਨਾੜਾਂ ਨੂੰ ਵੀ ਅਸੀਂ ਜਿਹੜਾ ਹੌਲੀ ਹੌਲੀ ਵਾਪਸ ਹੀਲ ਕੀਤਾ ਤੇ ਉਹ ਬੰਦੇ ਅੱਜ ਸਵਸਥ ਜ਼ਿੰਦਗੀ, ਜਿਨ੍ਹਾਂ ਨੂੰ ਸਟੰਟ ਪਾਉਣ ਦੀ ਸਲਾਹ ਦੇ ਦਿੱਤੀ ਗਈ ਸੀ, ਪੰਪ ਘੱਟ ਕਰਦਾ ਸੀਗਾ ਖੂਨ ਜਿਹੜਾ ਆਪਣਾ ਸਰੀਰ, ਬਲੱਡ ਜਿਹੜਾ ਉਹਨਾਂ ਦੇ ਜਿਹੜੇ ਹੁੰਦੇ ਨੇ ਉਹਨੂੰ ਬੋਲਦੇ ਆ ਸੈੱਲ ਜਿਹੜੇ ਨੇ ਉਹ ਵੀਕ ਹੋ ਗਏ ਹਾਰਟ ਦੇ, ਹਾਰਟ ਦੀਆਂ ਨਸਾਂ ਵਿੱਚ ਚੈਂਬਰ ਜਿਹੜੇ ਨੇ ਉਹ ਕਮਜ਼ੋਰ ਹੋ ਗਏ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਵਾਲ ਹੁੰਦੇ ਨੇ ਜਿਹੜੇ ਖੂਨ ਨੂੰ ਰੋਕ ਕੇ ਰੱਖਦੇ ਵਾਪਸ ਨਾ ਜਾਏ, ਉਹ ਵਾਲਵ ਜਿਹੜੇ ਨੇ ਉਹ ਘੱਟ ਕੰਮ ਕਰਨਾ ਸਟਾਰਟ ਕਰ ਗਏ। ਉਹ ਸਾਰੀਆਂ ਚੀਜ਼ਾਂ ਨੂੰ ਇਹ ਜਿਹੜੀ ਫਾਰਮੂਲੇਸ਼ਨ ਹੈ ਸਾਡੀ ਉਹ ਨਾਰਮਲ ਕਰ ਦਿੰਦੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਫਿਰ ਜਾਂਦੇ ਜਾਂਦੇ ਆਪਣਾ ਪਤਾ ਵੀ ਦੱਸ ਦਿਓ, ਕਿਉਂਕਿ ਬਹੁਤ ਲੋਕ ਕਹਿੰਦੇ ਨੇ ਤੁਸੀਂ ਵੀਡੀਓ ਪਾ ਦਿੰਦੇ ਹੋ, ਐਡਰੈਸ ਨਹੀਂ ਦੱਸਦੇ, ਥਾਂ ਪਤਾ ਨਹੀਂ ਦੱਸਦੇ। ਜੇਕਰ ਤੁਹਾਨੂੰ ਮਿਲਣਾ ਹੋਵੇ ਕਿਵੇਂ ਮਿਲ ਸਕਦੇ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਅਸੀਂ ਮੋਹਾਲੀ ਦਸ ਫੇਜ਼ 'ਚ ਆਪਣਾ ਕਲੀਨਿਕ ਹੈ, ਚੌਂਹਠ ਸੈਕਟਰ ਹੈ, ਤੇ ਜਿਹੜਾ ਆਪਣੇ ਕਲੀਨਿਕ ਦਾ ਨੰਬਰ ਹੈ ਉਹ ਹੈਗਾ ਇਕਸਠ, ਸ਼ਾਪ ਨੰਬਰ ਜਿਹਨੂੰ ਬੋਲ ਦਿੰਦੇ ਆ, ਉਹ ਆਪਾਂ ਸ਼ੋਰੂਮ ਨੰਬਰ ਬੋਲ ਦਿੰਦੇ ਆ।
ਸ਼ੋਰੂਮ ਨੰਬਰ।
ਆਪਾਂ ਉਹਦੇ ਨਾਲ ਹੀ ਖੜੇ ਆ, ਸਮਝੋ ਥੋੜੀ ਜਿਹੀ ਦੂਰ ਇਹਦੇ ਸਾਹਮਣੇ ਆਪਣਾ ਕਲੀਨਿਕ ਹੈ।
ਠੀਕ ਹੈ
ਫੇਜ਼ ਦਸ 'ਚ ਖੜੇ ਆ, ਸਿਲਵੀ ਪਾਰਕ ਇਹਦੇ ਸਾਹਮਣੇ ਆ ਕੇ ਤੁਸੀਂ ਫੋਨ ਕਰਕੇ ਸਾਡੇ ਨਾਲ ਜਦੋਂ ਵੀ ਰਾਬਤਾ ਕਾਇਮ ਕਰ ਸਕਦੇ ਹੋ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਘੈਂਟ ਅੱਜ ਤੁਸੀਂ ਮਰਦ ਵਾਲਾ ਬੂਟਾ ਜਿਹੜਾ ਸਾਡੇ ਨਾਲ ਇੰਟਰੋਡਿਊਸ ਕਰਾਇਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬੜੀ ਮਿਹਰਬਾਨੀ ਸਾਰਿਆਂ ਦੀ ਜੀ।
ਜੀ ਜੀ। ਸੋ ਇਹ ਹੈਗੇ ਜੜੀ ਬੂਟਿਆਂ ਨਾਲ ਗੱਲਬਾਤ ਕਰਨ ਵਾਲੇ ਡਾਕਟਰ ਗੁਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਸ ਪੌਦੇ ਦਾ, ਇਸ ਬੂਟੇ ਦਾ ਇਸਤੇਮਾਲ ਕਰਕੇ ਆਪਣੇ ਦੁੱਖ ਦਰਦ ਹੈ ਜਿਹੜੇ ਉਹ ਦੂਰ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ, ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਚਾਹੇ ਉਹ ਇਸ ਬੂਟੇ ਦਾ ਜਾਂ ਕਿਸੇ ਹੋਰ ਨੁਸਖਾ ਅਸੀਂ ਤੁਹਾਨੂੰ ਦੱਸਦੇ ਰਹਿਣੇ ਆ, ਉਹ ਬਿਨਾਂ ਡਾਕਟਰ ਦੀ ਸਲਾਹ ਤੋਂ ਕਦੇ ਵੀ ਤੁਸੀਂ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਬਹੁਤ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।